Audio Jungle. Audio Jungle. Audio Jungle. Audio Jungle.
ਇੰਨਾ ਵਿਸ਼ਵਾਸ ਜਤਾ ਕੇ ਜਿਹੜਾ ਸਾਨੂੰ ਮਾਣ ਬਖਸ਼ਿਆ। ਸੋ ਮੈਂ ਇਹੀ ਬੇਨਤੀ ਕਰਦਾ ਜੀ ਵੀ ਕਿ ਮੈਂ ਪੂਰੀ ਤਨਦੇਹੀ ਦੇ ਨਾਲ ਆਪਣੀ ਜ਼ਿੰਮੇਵਾਰੀ ਨੂੰ ਜਿਹੜਾ ਆ ਜਿਹੜਾ ਪੂਰੀ ਤਨਦੇਹੀ ਨਾਲ ਕੋਸ਼ਿਸ਼ ਕਰਾਂਗਾ ਵੀ ਡੋਰ ਟੂ ਡੋਰ ਜਾ ਕੇ ਮੈਂ ਜਿਹੜਾ ਆ ਉਹ ਸਮਾਜ ਦੇ ਵਿੱਚ ਜਿਹੜੀ ਆਪਣੀ ਗੱਲ ਰੱਖ ਸਕਾਂ ਤੇ ਜਿਹੜਾ ਉਹ ਸਾਂਝੀਵਾਲਤਾ ਦਾ ਜਿਹੜਾ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦਾ ਜਿਹੜਾ ਉਹਦਾ ਮੈਂ ਜਿਹੜਾ ਵਿਚਾਰ ਆ ਉਹਦੇ ਬਾਰੇ ਸਾਰਿਆਂ ਨੂੰ ਉਹਦੇ ਬਾਰੇ ਦੱਸ ਸਕਾਂ, ਉਹਦੇ ਨਾਲ ਜੁੜ ਸਕਾਂ ਤੇ ਜੋੜ ਸਕਾਂ। ਇਹੀ।
ਗੁੱਡ।
ਰਾਜਨੀਤੀ ਬਾਰੇ ਕੋਈ ਜਾਣਕਾਰੀ ਹੈ? ਰਾਜਨੀਤੀ ਦੀ ਕਿਸ ਤਰੀਕੇ ਨਾਲ ਤੁਸੀਂ ਕੰਮ ਕਰ ਰਹੇ ਹੋ ਨਵੇਂ ਸਿਰੇ?
ਸਰ, ਇਹਨਾਂ ਦੀ ਤਾਂ ਇਹਨਾਂ ਦੀ ਤਾਂ ਅੱਖ ਰਾਜਨੀਤੀ 'ਚ ਖੁੱਲੀ ਆ।
ਜੀ, ਕਿੱਦਾਂ ਕਹਿੰਦੇ ਸਰ?
ਰਾਜਨੀਤੀ ਦੇ ਵਿੱਚ ਆ ਕੇ ਤੁਸੀਂ ਕਿਸ ਤਰੀਕੇ ਨਾਲ ਹੈਂਡਲ ਕਰੋਗੇ? ਤੁਹਾਨੂੰ ਨਵੀਂ ਨਵੀਂ ਪ੍ਰੋਪਗੈਂਡਾ ਕਰ ਰਹੇ ਤੁਸੀਂ, ਕੀ ਲੱਗਦਾ ਕਿ ਤੁਸੀਂ ਜਲੰਧਰ ਦੇ ਲੋਕਾਂ ਨੂੰ ਆਪਣੇ ਨਾਲ ਗੱਲਬਾਤ ਨਾਲ ਪ੍ਰਭਾਵਿਤ ਕਰੋਗੇ?
ਜੀ ਸਰ, ਬਹੁਤ ਤੁਹਾਡਾ ਸਵਾਲ ਬੜਾ ਵਧੀਆ ਹੈ। ਜਿੱਦਾਂ ਡਾਕਟਰ ਜੱਖੂ ਸਾਹਿਬ ਨੇ ਦੱਸਿਆ ਤੁਹਾਨੂੰ, ਤਕਰੀਬਨ ਮੈਨੂੰ ਦੋ ਮਹੀਨੇ ਹੋ ਚੱਲੇ ਆ ਜੀ। ਵੈਸੇ ਤਾਂ ਮੇਰੇ ਜਿਹੜੇ ਪ੍ਰੋਗਰਾਮਸ ਆ ਜਾਂ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਦੇ ਸੰਬੰਧ 'ਚ ਜਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ, ਮੈਂ ਜਲੰਧਰ ਸ਼ਹਿਰ ਦੇ ਵਿੱਚ ਜਿਹੜੇ ਆ ਮਤਲਬ ਕਾਫੀ ਮੇਰਾ ਜਿਹੜਾ ਲੋਕਾਂ ਦੇ ਨਾਲ ਜਿਹੜਾ ਆ ਉਹ ਟੱਚ ਦੇ ਵਿੱਚ ਵਾਂ ਮੈਂ, ਜਾਂ ਮੈਂ ਮਤਲਬ ਜਿਹੜਾ ਘਰ ਤੱਕ ਜਿਹੜਾ ਆ ਇਹ ਪ੍ਰੋਗਰਾਮ ਜਿਹੜੇ ਆ ਪਿੰਡਾਂ ਦੇ ਵਿੱਚ ਆਹ ਹਲੇ ਕੱਲ੍ਹ ਦੀ ਅ, ਪਰਸੋਂ ਦੀ ਗੱਲ ਆ, ਪਰਸੋਂ ਵੀ ਮੇਰਾ ਇੱਥੇ ਜਲੰਧਰ ਕੋਟ ਰਾਮਦਾਸ ਦੇ ਵਿੱਚ ਪ੍ਰੋਗਰਾਮ ਸੀ। ਸੋ ਇਦਾਂ ਗੱਲ ਆ ਜੀ, ਸਮਾਜ ਦੇ ਵਿੱਚ ਜਿਹੜੀ ਮੇਰੇ ਫਾਦਰ ਸਾਹਿਬ ਦਾ ਜਿਹੜਾ ਉਹਨਾਂ ਦਾ ਰੁਤਬਾ ਆ ਜਿਹੜਾ, ਦੇਖੋ ਮੇਰੇ ਲਈ ਹੋ ਸਕਦਾ ਮੈਂ ਤਾਂ ਇਹ ਮੰਨ ਰਿਹਾ ਖੁਦ ਵੀ ਮੈਂ ਨਵਾਂ ਆ, ਪਰ ਮੇਰੇ ਜਿਹੜਾ ਫਾਦਰ ਸਾਹਿਬ ਦਾ ਸੰਘਰਸ਼ ਆ, ਦੇਖੋ ਇੱਕ ਪਾਸੇ ਲੜਾਈ ਉਹਨਾਂ ਲੋਕਾਂ ਦੇ ਨਾਲ ਆ ਜਿਹੜੇ ਸਰਮਾਏਦਾਰ ਆ, ਜਿਹੜੇ ਬੈਂਕ ਬੈਲੈਂਸ, ਜਿਹਨਾਂ ਕੋਲ ਸਭ ਕੁਝ ਜਿਹੜਾ ਉਹ ਲੈਸ ਆ ਹਰ ਇੱਕ ਚੀਜ਼ ਦੇ ਵਿੱਚ। ਇੱਕ ਪਾਸੇ ਜਿਹੜੇ ਮੇਰੇ ਫਾਦਰ ਸਾਹਿਬ ਦਾ ਜਿਹੜਾ ਉਹਨਾਂ ਦਾ ਮੇਰੇ ਪਿਤਾ ਜੀ ਦਾ ਜਿਹੜਾ ਸੰਘਰਸ਼ ਆ, ਜਿਹੜਾ ਉਹਨਾਂ ਦਾ ਕਿਰਦਾਰ ਆ, ਤੇ ਮੈਂ ਵੀ ਜਿਹੜਾ ਆ ਇਹ ਸੰਕਲਪ ਜਿਹੜਾ ਆ, ਜੇ ਫੈਸਲਾ ਲਿਆ ਆ, ਮੈਂ ਵੀ ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ ਤੇ ਚੱਲਣਾ ਚਾਹੁੰਦਾ ਆ, ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲ ਕੇ ਤਾਂ ਜੋ ਜਿਹੜਾ ਆ ਆਪਣੇ ਜਿਹੜਾ ਆ ਉਹ ਲੋਕਾਂ ਦੇ ਲਈ ਆਪਾਂ ਜਿਹੜਾ ਆ ਉਹ ਕਿਸੇ ਚੰਗੇ ਤਾਂ ਜਿਹੜੇ ਕੋਈ ਜਿਹੜੇ ਸੁਚੱਜਾ ਕੋਈ ਜਿਹੜਾ ਆਪਾਂ ਕੋਈ ਹੱਲ ਕਰ ਸਕਦੇ।
ਤੁਸੀਂ ਆਪਣੇ ਫਾਦਰ ਸਾਹਿਬ ਦੇ ਰੁਤਬੇ ਸੰਘਰਸ਼ ਦੀ ਗੱਲ ਕੀਤੀ ਹੈ, ਜਿਸ ਪਾਰਟੀ ਦੇ ਮਿਸ਼ਨ ਨਾਲ ਜੁੜੇ ਹੋਏ ਸੀ, ਤੁਸੀਂ ਉਹਨੂੰ ਛੱਡ ਕੇ ਕੀ ਕਰ ਰਹੇ ਹੋ?
ਜੀ।
ਮਤਲਬ ਕਿ ਉਸ ਨੂੰ ਛੱਡ ਕੇ ਆਉਣਾ ਤੇ ਮਤਲਬ ਕਿ ਜੇ ਆਪਾਂ ਰੁਤਬੇ ਸੰਘਰਸ਼ ਦੀ ਗੱਲ ਕਰ ਰਹੇ ਹਾਂ ਤੇ ਉਸੇ ਚੀਜ਼ ਨੂੰ ਅੱਗੇ ਕਿਉਂ ਨਹੀਂ ਵਧਾਇਆ?
ਜੀ। ਬਿਲਕੁਲ।
ਤੁਹਾਡੇ ਫਾਦਰ ਸਾਹਿਬ, ਤੁਸੀਂ ਕਹਿੰਦੇ ਕਿ ਦੋ ਵਾਰ ਵਿਧਾਇਕ ਰਹੇ, ਬੀਐਸਪੀ ਤੋਂ ਰਹੇ, ਤੁਸੀਂ ਬੀਐਸਪੀ ਨੂੰ ਛੱਡ ਕੇ ਇੱਧਰ ਕਿਉਂ ਕਰ ਰਹੇ?
ਕਿਉਂਕਿ ਆਪ ਵਾਲਾ ਬਾਣ ਜੇ ਉਹਨਾਂ ਨੂੰ ਹਾਸਲ ਹੈ ਤੇ ਫਿਰ ਅਸੀਂ ਉਸ ਚੀਜ਼ ਨੂੰ ਅੱਗੇ ਵਧਾ ਸਕਦੇ ਸੀ।
ਕਿਉਂਕਿ ਸਰ ਬੀਐਸਪੀ ਦਾ ਜਿਹੜਾ ਰਵੱਈਆ ਰਿਹਾ ਆ ਮੇਰੇ ਫਾਦਰ ਸਾਹਿਬ ਦੇ ਨਾਲ, ਅਠਾਰਾਂ ਸਾਲ ਹੋ ਗਏ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਨੂੰ, ਅੱਜ ਉਹ ਦੁਨੀਆ ਦੇ ਵਿੱਚ ਨਹੀਂ ਆ। ਮੇਰੇ ਫਾਦਰ ਨੇ ਸ਼ਿੰਗਾਰਾ ਰਾਮ ਸੂੰਗੜਾ ਸਾਹਿਬ ਨੇ ਦੋ ਹਜ਼ਾਰ ਉੱਨੀ ਦਾ ਜਿਹੜਾ ਇਲੈਕਸ਼ਨ ਹੋਇਆ, ਜਿਹੜਾ ਪੀਡੀਆਈ ਦਾ ਅਲਾਇੰਸ ਸੀਗਾ, ਉਹਦੇ ਵਿੱਚ ਵੀ ਅਨਕੰਡੀਸ਼ਨਲ ਜਿਹੜਾ ਆ ਉਹ ਸਮਰਥਨ ਕੀਤਾ। ਬਾਈ ਦੇ ਇਲੈਕਸ਼ਨਾਂ ਦੇ ਵਿੱਚ ਜਿਹੜਾ ਬੀਐਸਪੀ ਦਾ ਅਨਕੰਡੀਸ਼ਨਲ ਜਿਹੜਾ ਉਹ ਸਮਰਥਨ ਕੀਤਾ। ਪਰ ਉਹਨਾਂ ਨੂੰ ਜਿਹੜਾ ਆ ਹਮੇਸ਼ਾ ਜਿਹੜੇ ਸੋ ਕਾਲਡ ਲੀਡਰ ਆ, ਜਿਹੜੇ ਅਖੌਤੀ ਜਿਹੜੇ ਲੀਡਰ ਆ, ਲੀਡਰਸ਼ਿਪ ਆ, ਉਹਨਾਂ ਨੇ ਹਮੇਸ਼ਾ ਉਹਨਾਂ ਨੂੰ ਧੋਖੇ ਵਿੱਚ ਰੱਖਿਆ ਵੀ ਤੁਹਾਨੂੰ ਪਾਰਟੀ 'ਚ ਲਵਾਂਗੇ, ਤੁਹਾਨੂੰ ਅੱਜ ਪਾਰਟੀ 'ਚ ਲੈਂਦੇ ਆ, ਤੁਹਾਨੂੰ ਕੱਲ੍ਹ ਪਾਰਟੀ 'ਚ ਲੈਂਦੇ ਆ, ਪਰ ਉਹਨਾਂ ਨੇ ਪਾਰਟੀ 'ਚ ਨਹੀਂ ਲਿਆ। ਇੱਥੋਂ ਤੱਕ ਜਿਹੜੀ ਤੁਸੀਂ ਭਾਈ ਸਾਹਿਬ ਗੱਲ ਕਰ ਰਹੇ ਹੋ ਵੀ ਕਿ ਉਸ ਪਾਰਟੀ ਦੇ ਵਿੱਚ ਤੁਹਾਡਾ ਜਾਣਾ ਬਣਦਾ, ਮੇਰੇ ਫਾਦਰ ਸਾਹਿਬ ਦੀ ਜਿਹੜੀ ਮੈਂ ਕਿਰਦਾਰ ਤੇ ਰੁਤਬੇ ਦੀ ਗੱਲ ਕਰਦਾ, ਉਹ ਅਕਸਰ ਸਟੇਜਾਂ ਤੋਂ ਇਹ ਗੱਲ ਕਿਹਾ ਕਰਦੇ ਸੀ ਵੀ ਕਿ ਮੈਨੂੰ ਜਦੋਂ ਮੈਂ ਦੁਨੀਆ ਤੋਂ ਜਾਵਾਂ ਤੇ ਮੇਰੇ ਉੱਤੇ ਜਿਹੜਾ ਮੇਰੀ ਪਾਰਟੀ ਦਾ ਝੰਡਾ ਹੋਣਾ ਚਾਹੀਦਾ। ਜਿਸ ਪਾਰਟੀ ਕੋਲੋਂ, ਜਿਸ ਜਿਹੜੇ ਅਖੌਤੀ ਲੀਡਰਸ਼ਿਪ ਦੇ ਕੋਲੋਂ ਇੱਕ ਝੰਡਾ ਨਹੀਂ ਸਰਿਆ ਉਹਨਾਂ ਦੇ ਜਾਣ ਤੋਂ ਬਾਅਦ ਉੱਪਰ, ਤੇ ਉਹ ਫਿਰ ਸਾਡੇ ਲਈ ਕੀ ਲੈ ਕੇ ਬੈਠੇ ਹੋਣਗੇ?
ਗੁੱਡ।
ਤੇ ਇਸ ਵੇਲੇ ਪੰਜਾਬ ਦੀ ਜਿਹੜੀ ਕਮਾਨ ਹੈ, ਉਹ ਜਿਹੜੇ ਕਿ ਤੁਸੀਂ ਜੋ ਸੌ ਤੁਸੀਂ ਕਹਿੰਦੇ ਉਹਨਾਂ ਦੇ ਹੱਥ ਹੈ, ਕੌਣ ਕੌਣ ਨੇ ਜਿਹੜੇ ਉਸ ਦੇ ਜ਼ਿੰਮੇਵਾਰ ਹੈਗੇ?
ਹਾਂਜੀ, ਬਿਲਕੁਲ। ਹਾਂ, ਜ਼ਿੰਮੇਵਾਰ ਜਿਹੜੇ ਆ ਮੌਕੇ ਦੇ ਜਿਹੜੇ ਪ੍ਰਧਾਨ ਆ, ਜਿਹੜਾ ਇਸ ਵੇਲੇ ਮੇਰੀ ਉਹਨਾਂ ਦੇ ਨਾਲ ਜਿਹੜਾ ਉਹ ਖੁਦ ਇਸ ਚੀਜ਼ ਨੂੰ ਜਿਹੜਾ ਆ ਇਹਨਾਂ ਨੂੰ ਪਤਾ ਇਹਨਾਂ ਦੇ ਨਾਲ ਕਿੱਥੇ ਕਿੱਥੇ ਸਾਡੀਆਂ ਜਿਹੜੀਆਂ, ਜਦੋਂ ਮੇਰੇ ਪਿਤਾ ਜੀ ਜਿਹੜੇ ਆ ਸੁੰਦਰਾ ਸਾਹਿਬ ਦੇ ਹੁੰਦੇ ਹੋਏ ਦੀਆਂ ਬੈਠਕਾਂ ਜਿਹੜੀਆਂ ਹੋਈਆਂ, ਮੈਨੂੰ ਐਵਰੀਥਿੰਗ ਸਾਰੀਆਂ ਗੱਲਾਂ ਦਾ ਪਤਾ। ਠੀਕ ਹੈ ਜੀ ਗੱਲ। ਸੋ ਇਹਨਾਂ ਨੇ ਸਵਾਏ ਧੋਖੇ ਤੋਂ ਹੋਰ ਕੁਝ ਨਹੀਂ ਕੀਤਾ। ਜੇ ਅਸਲ ਦੇ ਵਿੱਚ ਜੇ ਕਿਸੇ ਨੇ ਮਤਲਬ ਜਿਹੜਾ ਸੂੰਗੜਾ ਸਾਹਿਬ ਦਾ ਜੇ ਕਿਸੇ ਨੇ ਜਿਹੜਾ ਕੋਈ ਉਹਨਾਂ ਦਾ ਨਿਰਖ ਪਾਇਆ ਜਾਂ ਉਹਨਾਂ ਦੇ ਉਹਨਾਂ ਦੇ ਕੋਈ ਮਤਲਬ ਉਹਨਾਂ ਨਾਲ ਇਨਸਾਫ ਕੀਤਾ, ਉਹ ਸਾਡੇ ਸਮਾਜ ਨੇ ਕੀਤਾ, ਤੇ ਸਮਾਜ ਕਿਸੇ ਦਾ ਬੱਝਿਆ ਹੋਇਆ ਨਹੀਂ ਹੈ।
ਹੂੰ ਗੁੱਡ।
ਜੀ।
ਤੁਸੀਂ ਬੀਐਸਪੀ ਪੰਜਾਬ ਦੇ ਪ੍ਰਧਾਨ ਨਾਲ ਬਸਪਾ ਦਾ ਸ਼ਾਮਲ ਹੋਣ ਦੀ ਗੱਲ ਕੀਤੀ ਸੀ?
ਨਹੀਂ, ਮੈਂ ਬਿਲਕੁਲ ਨਹੀਂ ਕੀਤੀ। ਦਰਅਸਲ ਗੱਲ ਏਦਾਂ ਹੋਈ ਸੀਗੀ, ਦੋ ਅਪ੍ਰੈਲ ਜਿਹੜੀ ਪਿਛਲੇ ਸਾਲ ਦੀ ਗੱਲ ਆ ਜੀ, ਅਸੀਂ ਬਰਸੀ ਉਹਨਾਂ ਦੀ ਹੁੰਦੀ ਹੈ ਸੂੰਗੜਾ ਸਾਹਿਬ ਦੀ, ਤੇ ਸਾਡੇ ਕੁਛ ਜਿਹੜੇ ਸਾਥੀ ਜਿਹੜੇ ਆ ਉਹ ਕਹਿ ਰਹੇ ਸੀ, ਕਹਿੰਦੇ ਵੀ ਆਪਾਂ ਜਿਹੜੇ ਪਾਰਟੀ ਦੇ ਮੈਂਬਰ ਸਾਹਿਬਾਨਾਂ ਨੂੰ ਜਿਹੜਾ ਉਹਨਾਂ ਦੇ ਕੋਲ ਜਾਣਾ ਤੇ ਉਹਨਾਂ ਨੂੰ ਸੱਦਾ ਪੱਤਰ ਦੇਣਾ।
ਹੂੰ।
ਤੇ ਕੁਛ ਗੱਲਾਂ ਨੂੰ ਲੈ ਕੇ ਮਨ ਦੇ ਵਿੱਚ ਬਹੁਤ ਸਾਰੇ ਸੀਗੀਆਂ ਗੱਲਾਂ ਵੀ ਨਹੀਂ ਜਾਣ ਨੂੰ ਸੀ, ਦਿਲ ਨਹੀਂ ਸੀ ਕਰਦਾ, ਜੇ ਮੈਂ ਤੁਹਾਨੂੰ ਕਲੀਅਰਲੀ ਦੱਸਾਂ। ਚਲੋ ਕਹਿੰਦੇ ਨਹੀਂ ਵੀ ਬਹੁਤ ਚੀਜ਼ਾਂ ਦੇਖਣੀਆਂ ਪੈਂਦੀਆਂ, ਵੀ ਜਗਵੀਰ ਜੀ ਚਲੋ ਨਾਲ। ਇਸ ਕਰਕੇ ਚਲੋ ਚਲੀਏ। ਪ੍ਰਧਾਨ ਸਾਹਿਬ ਦੇ ਕੋਲ ਅਸੀਂ ਗਏ। ਮੇਰੇ ਬਿਲਕੁਲ ਵੀ ਇਹ ਚੀਜ਼ ਦੂਜੇ ਦੇ ਵਿੱਚ ਨਹੀਂ ਸੀ ਧਿਆਨ ਦੇ ਵਿੱਚ ਕਿ ਮੈਂ ਉਹਨਾਂ ਨੂੰ ਉਹਨਾਂ ਦੇ ਨਾਲ ਕੋਈ ਪਾਰਟੀ 'ਚ ਸ਼ਾਮਲ ਹੋਣ ਦੇ ਲਈ ਗੱਲ ਕਰਨ ਜਾ ਰਿਹਾ, ਮੈਂ ਕਿਸੇ ਤਰ੍ਹਾਂ ਦੀ ਜਿਹੜੀ ਆ ਜਾਂ ਉਹਨਾਂ ਦੇ ਨਾਲ ਕੋਈ ਪਾਰਟੀ ਦੇ ਅੰਦਰ ਜਾਣ ਦੇ ਲਈ ਕਿਸੇ ਤਰ੍ਹਾਂ ਦੀ ਕੰਡੀਸ਼ਨ 'ਚ ਗੱਲ ਕਰਨ ਜਾ ਰਿਹਾ। ਮੇਰੇ ਨਾਲ ਬਾਬਾ ਜੀ ਸੰਤ ਸੁੱਚਾ ਦਾਸ ਭੌਲੀਆ ਜੀ ਮੇਰੇ ਨਾਲ ਸੀਗੇ। ਅਸੀਂ ਸੱਦਾ ਪੱਤਰ ਦੇਣ ਗਏ। ਸਾਡੇ ਜਿਹੜੇ ਸਾਥੀਆਂ ਨੇ ਉਹਨਾਂ ਨੇ ਕਿਸੇ ਨੇ ਇਹ ਗੱਲ ਕਹੀ ਵੀ ਬਹੁਤ ਲੰਬਾ ਸਮਾਂ ਹੋ ਗਿਆ ਸੂੰਗੜਾ ਸਾਹਿਬ ਨੂੰ ਤੁਸੀਂ ਪਾਰਟੀ ਚੋਂ ਬਾਹਰ ਰੱਖਿਆ, ਬੜੀਆਂ ਕੋਸ਼ਿਸ਼ਾਂ ਬੜੇ ਯਤਨ ਕੀਤੇ ਉਹਨੀ ਪਾਰਟੀ ਚ ਆਉਣ ਦੇ ਲਈ, ਪਰ ਪਾਰਟੀ ਨੇ ਉਹਨਾਂ ਨੂੰ ਵਾਪਸ ਕਿਉਂ ਨਹੀਂ ਲਿਆ? ਤੇ ਚਲੋ ਕੋਈ ਗੱਲ ਨਹੀਂ, ਅੱਜ ਉਹ ਦੁਨੀਆ ਦੇ ਉੱਤੇ ਨਹੀਂ ਆ ਤੇ ਅੱਜ ਉਹਨਾਂ ਦਾ ਬੇਟਾ ਆ, ਚਲੋ ਅੱਜ ਇਹ ਰਲ ਕੇ ਜਿਹੜੀ ਇਹ ਖੜੋਦ ਪਈ ਹੋਈ ਹੈ ਇਹਨੂੰ ਰਲ ਕੇ ਜਿਹੜਾ ਇਹਨੂੰ ਪੂਰਾ ਕੀਤਾ ਜਾਵੇ। ਪ੍ਰਧਾਨ ਜੀ ਦਾ ਜਵਾਬ ਇਹ ਸੀਗਾ ਕੁਛ ਨਹੀਂ ਸੋਚਿਆ, ਕੁਛ ਨਹੀਂ ਵਿਚਾਰਿਆ, ਕਹਿੰਦਾ ਪਹਿਲਾਂ ਪੰਜ ਸਾਲ ਪਰਿਵਾਰ ਪਾਰਟੀ ਨੂੰ ਯਕੀਨ ਦਿਵਾਵੇ, ਫਿਰ ਸੋਚਾਂਗੇ ਲੈਣਾ ਕਿ ਨਹੀਂ ਲੈਣਾ ਪਾਰਟੀ। ਤੇ ਮੈਂ ਫਿਰ ਜਵਾਬ ਵੀ ਦਿੱਤਾ ਸੀ ਪੱਤਰਕਾਰ ਸਾਹਿਬ, ਉੱਥੇ ਮੈਂ ਉਹਨਾਂ ਨੂੰ ਜਵਾਬ ਵੀ ਦਿੱਤਾ ਸੀ, ਮੈਂ ਇੱਥੇ ਵੀ ਦੱਸ ਦਾਂਗਾ। ਮੈਂ ਕਿਹਾ ਪ੍ਰਧਾਨ ਸਾਹਿਬ ਵੀ ਮੇਰਾ ਬਾਪ ਜਿਹੜਾ ਆ ਉਹ ਯਕੀਨ ਦਿਵਾਉਂਦਾ ਚਲ ਗਿਆ, ਸੰਘਰਸ਼ ਕਰਦਾ ਚਲ ਗਿਆ ਦੁਨੀਆ ਤੋਂ। ਠੀਕ ਹੈ ਗੱਲ ਵੀ ਅਸੀਂ ਉਹਨਾਂ ਨੂੰ ਨੇੜਿਓਂ ਦੇਖਿਆ ਵੀ ਉਹਨਾਂ ਨੇ ਜੋ ਜਿੰਨਾ ਉਹਨਾਂ ਨੇ ਆਪਣੇ ਸਮਾਜ ਦੇ ਲਈ ਜੋ ਕੰਮ ਕੀਤਾ, ਉਹ ਜਿੰਨੇ ਚਿੰਤਕ ਸੀਗੇ। ਤੇ ਤੁਸੀਂ ਹੁਣ ਸਾਡੇ ਕੋਲੋਂ ਕੀ ਭਾਲਦੇ ਹੋ, ਦੱਸੋ ਮੈਨੂੰ ਕੀ ਚਾਹੁੰਦੇ ਹੋ ਤੁਸੀਂ? ਅਸੀਂ ਤੁਹਾਨੂੰ ਫਿਰ ਉਹਨੀ ਗੱਲ ਘੁਮਾ ਦਿੱਤੀ, ਨਹੀਂ ਨਹੀਂ ਮੇਰਾ ਇਹ ਗੱਲ ਕਹਿਣ ਦਾ ਮਤਲਬ। ਸੋ ਇਹ ਗੱਲ ਆ ਬਈ ਉਧਰੋਂ ਜਿਹੜਾ ਆ ਉਹਨਾਂ ਨੇ ਬਿਲਕੁਲ ਜਿਹੜਾ ਆ, ਕਿਉਂਕਿ ਦੇਖੋ ਮੈਂ ਕੀ ਜਿਹੜੀ ਚੀਜ਼ ਵਾ, ਜਦੋਂ ਇੱਕ ਦਸ ਸਾਲ ਜਿਹੜਾ ਦੋ ਵਾਰ ਐਮ ਐਲ ਏ ਜਿਹੜੇ ਰਹੇ ਹੋਣ, ਠੀਕ ਆ ਗੱਲ, ਜਿਨ੍ਹਾਂ ਨੇ ਪੰਜਾਬ ਦੀ ਅਸੈਂਬਲੀ ਦੇ ਵਿੱਚ ਜਿਹੜੀ ਆ ਆਵਾਜ਼ ਬੁਲੰਦ ਕੀਤੀ ਹੋਵੇ ਗਰੀਬਾਂ ਮਜ਼ਦੂਰਾਂ ਦੀ ਤੇ ਬਾਹਰ ਸੰਘਰਸ਼ ਕੀਤੇ ਹੋਣ, ਠੀਕ ਆ ਗੱਲ, ਤੇ ਜਦੋਂ ਇਹਨਾਂ ਦੇ ਉਹਨਾਂ ਦੇ ਲਈ ਜਿਹੜਾ ਮਤਲਬ ਇਹਨਾਂ ਦਾ ਇਹ ਰਵੱਈਆ ਸੀ ਤਾਂ ਮੇਰੇ ਲਈ ਤਾਂ ਗੱਲਾਂ ਹੀ ਕੁਛ ਨਹੀਂ ਹੈ।
ਲੱਗਦਾ ਨਹੀਂ ਕਿਹਨਾਂ ਗੱਲਾਂ ਕਰਕੇ, ਕਿਹੜੇ ਚੀਜ਼ ਕਰਕੇ ਦੁਆਰਾ ਤੁਹਾਡੇ ਪਾਸ ਸਾਨੂੰ ਕੀਤਾ ਗਿਆ ਕਿ ਮਤਲਬ ਕੀ ਸਭ ਪਤਾ ਸੀ ਕਿ
ਫਾਦਰ ਸਾਹਿਬ ਨੂੰ ਮੇਰੇ ਨੂੰ ਜਿਹੜਾ ਕੀਤਾ ਗਿਆ, ਦੇਖੋ ਹੈਗਾ ਲੰਬਾ ਵਿਸ਼ਾ ਹੈ। ਮੈਂ
ਕਈ ਵਾਰੀ ਬੰਦੇ ਦੀ ਜਿਹੜੀ ਕਾਬਲੀਅਤ ਆ ਨਾ, ਗੁਣ ਬੰਦੇ ਦੇ, ਉਹਦੇ ਦੁਸ਼ਮਣ ਹੋ ਜਾਂਦੇ ਆ। ਸਫੀਸ਼ੀਐਂਟ।
ਠੀਕ ਆ, ਸਹੀ ਗੱਲ ਹੈ।
ਜੈਕ ਸੈਕਟਰੀ, ਇਹ ਗੱਲ ਸਹੀ ਗੱਲ ਆ ਵੀ ਕਿ ਉਹ ਜਿਹੜੀ ਡਾਕਟਰ ਜੱਖੂ ਸਾਹਿਬ ਨੇ ਇਹ ਗੱਲ ਕਹੀ ਆ ਵੀ ਕਿ ਉਹਨਾਂ ਦਾ ਪਾਰਟੀ ਦੇ ਵਿੱਚ ਤੇ ਸਮਾਜ ਦੇ ਵਿੱਚ ਇੰਨਾ ਕੁ ਜਿਹੜਾ ਉਹ ਕੱਦ ਜਿਹੜਾ ਆ ਉਹ ਉੱਭਰ ਰਿਹਾ ਸੀ, ਤੇ ਉਸ ਵੇਲੇ ਦੇ ਜਿਹੜੇ ਮਤਲਬ ਜਿਹੜੀ ਲੀਡਰਸ਼ਿਪ ਸੀ ਉਹਨਾਂ ਨੂੰ ਇਹ ਚੀਜ਼ ਮਤਲਬ ਜਰੀ ਨਹੀਂ ਗਈ ਉਹਨਾਂ ਕੋਲੋਂ।
ਬਰਦਾਸ਼ਤ ਨਹੀਂ।
ਉਹ ਸਾਹ ਹੀ ਲਿਆ ਉਹਨੀ ਉਸ ਵੇਲੇ ਉਸ ਇਨਸਾਨ ਨੂੰ ਜਿਹੜਾ ਆ ਉਹ ਬਾਹਰ ਕੱਢ ਕੇ ਹੀ ਪਾਰਟੀ ਚੋਂ ਸਾਹ ਲਿਆ। ਠੀਕ ਹੈ ਗੱਲ, ਪਰ ਇਹ ਗੱਲ ਮੈਂ ਦਾਅਵੇ ਨਾਲ ਗੱਲ ਕਹਿਣੀ ਚਾਹੁੰਦਾ ਵੀ ਉਹਨੀ ਅੱਜ ਤੱਕ ਜਿਹੜੀ ਆ ਉਹ ਪਾਰਟੀ ਚੋਂ ਬਾਹਰ ਵੀ ਰਹੇ, ਉਹਨੀ ਕਿਸੇ ਤਰ੍ਹਾਂ ਦੀ ਕੋਈ ਕੰਡੀਸ਼ਨ ਨਹੀਂ ਹੋਈ।
ਦੇ ਪਰਿਵਾਰ ਨੂੰ ਮੌਕਾ ਨਹੀਂ ਦਿੱਤਾ ਦੁਬਾਰਾ, ਤੇ ਅਸੀਂ ਬੜੇ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਥੈਂਕਫੁਲ ਹਾਂ ਜਿਨ੍ਹਾਂ ਨੇ ਇਹਨਾਂ ਨੂੰ ਹਿੱਕ ਨਾਲ ਲਾਇਆ। ਅਸੀਂ ਬਹੁਤ ਥੈਂਕਫੁਲ ਹਾਂ। ਉਹਨਾਂ ਦਾ ਬੜਾ ਵੱਡਾ ਵੱਡੀ ਸੋਚ ਹੈ, ਬੜਾ ਵੱਡਾ ਜਿਗਰਾ, ਔਰ ਪਰਿਵਾਰ ਨੂੰ ਜਿਹੜਾ ਮਾਣ ਸਨਮਾਨ ਉਹਨਾਂ ਨੇ ਦਿੱਤਾ, ਅਸੀਂ ਉਹਦੇ ਲਈ ਪਾਰਟੀ ਪ੍ਰਧਾਨ ਦੇ ਬਹੁਤ ਥੈਂਕਫੁਲ।
ਰਜਿੰਦਰ ਸਿੰਘ ਜੀ, ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਪਾਰਟੀ ਦੇ ਵਿੱਚ ਉਹ ਬੁਲੰਦੀਆਂ ਤੇ ਪਹੁੰਚ ਚੁੱਕੇ ਸੀ, ਉਹ ਬੇਟੇ ਨੇ ਵੀ ਗੱਲ ਕੀਤੀ ਹੈ ਤੇ ਪਾਰਟੀ ਦੇ ਕੁਝ ਲੀਡਰਾਂ ਤੋਂ ਬਰਦਾਸ਼ਤ ਨਹੀਂ ਹੋਇਆ। ਇਹ ਨਵੀਂ ਪਰੰਪਰਾ ਕਿ ਪੁਰਾਣੀ ਚੱਲਦੀ ਆ ਰਹੀ ਹੈ ਕਿਤੇ ਪਹਿਲਾਂ ਵੀ ਹੈ ਹਰ ਪਾਰਟੀ ਦੇ ਵਿੱਚ?
ਚੱਲ ਚਲਦੀ ਆ, ਚਲਦੀ ਹੋਈ ਹੈ। ਹੁਣ ਜਿਹੜੀ ਗੱਲ ਇਸ ਕਰਕੇ ਤੁਸੀਂ ਮੈਨੂੰ ਪੁੱਛਣਾ ਚਾਹੁੰਦੇ, ਮੈਂ ਇਕੱਲਿਆਂ ਨੂੰ ਦੱਸ ਦੂੰਗਾ, ਪਰ ਇਹ ਚੱਲਦੀ ਹੈ।
ਸ਼ੁਰੂ ਤੋਂ ਮਦਦ ਕਰਦੇ ਆ।
ਚਲੋ।
ਠੀਕ ਹੈ ਜੀ, ਲਾਸਟ ਵਿੱਚ ਦੱਸ ਦਿਓ, ਜਲੰਧਰ ਦੇ ਤੁਸੀਂ ਆਉਣ ਜਾ ਰਹੇ ਹੋ, ਕਿਹੜੇ ਮੁੱਦਿਆਂ ਲੈ ਕੇ ਮੇਨ ਲੋਕਾਂ 'ਚ ਜਾਓਗੇ ਤੇ ਲੋਕਾਂ ਨੂੰ ਕੀ?
ਮੈਂ ਸਰ ਜਿਹੜੇ ਮੇਨ ਮੁੱਦੇ ਜਿਹੜੇ ਆ, ਜਿਹੜੇ ਇਸ ਵੇਲੇ ਬਰਨਿੰਗ ਇਸ਼ੂਜ਼ ਨੇ ਪੰਜਾਬ ਦੇ, ਚਾਹੇ ਉਹ ਨਸ਼ਿਆਂ ਨੂੰ ਲੈ ਕੇ, ਚਾਹੇ ਉਹ ਮਤਲਬ ਜਿਹੜੇ ਆ ਕੋਈ ਪੰਜਾਬ ਦੀ ਜਿਹੜੀ ਇਸ ਵੇਲੇ ਮੌਜੂਦਾ ਸਰਕਾਰ ਦੇ ਜਿਹੜੇ ਵਾਅਦੇ ਕੀਤੇ, ਜਿਹੜਾ ਬਦਲਾਵ ਲੋਕਾਂ ਨੇ ਬਹੁਤ ਭਾਰੀ ਬਹੁਮਤ ਦੇ ਨਾਲ ਤੇ ਭਰੋਸੇ ਦੇ ਨਾਲ ਜਿਹੜਾ ਬਦਲਾਵ ਲਿਆਂਦਾ, ਜਿਹੜਾ ਇਸ ਵੇਲੇ ਬਦਲਾਵ ਬੌਂਦਲਿਆ ਫਿਰਦਾ ਹੈ, ਤੇ ਉਸ ਚੀਜ਼ਾਂ ਨੂੰ ਜਿਹੜਾ ਆ ਉਹ ਲੋਕਾਂ ਦੇ ਵਿੱਚ ਜਾ ਕੇ ਜਿਹੜਾ ਆ ਉਹ ਦੱਸਿਆ ਜਾਏਗਾ ਤੇ ਲੋਕਾਂ ਨੂੰ ਜਿਹੜਾ ਅਸਲੀ ਜਿਹੜਾ ਆ ਮਤਲਬ ਜਿਹੜਾ ਵੋਟ ਦਾ ਵੀ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਇੱਕ ਗੱਲ ਕਿਹਾ ਕਰਦੇ ਸੀ ਕਿ ਜਿਹੜੀ ਵੋਟ ਹੈ ਉਹ ਦੋ ਧਾਰੀ ਤਲਵਾਰ ਹੈ। ਜੇ ਤੁਸੀਂ ਇਹਨੂੰ ਆਪਣੇ ਹਿੱਤ ਦੇ ਵਿੱਚ ਜੇ ਤੁਸੀਂ ਇਹਨੂੰ ਵਰਤੋਗੇ ਤਾਂ ਇਹ ਦੁਸ਼ਮਣ ਦਾ ਗਲਾ ਕੱਟੇਗੀ, ਜੇ ਤੁਸੀਂ ਇਹਨੂੰ ਆਪਣੇ ਖਿਲਾਫ ਵਰਤੋਗੇ ਤਾਂ ਇਹ ਤੁਹਾਡਾ ਗਲਾ ਕੱਟੇਗੀ। ਇਹ ਵੋਟ ਦਾ ਜਦੋਂ ਮੈਂ ਸਮਝਦਾ ਵੀ ਜਦੋਂ ਅਸਲੀ ਮਕਸ- ਮਕਸਦ ਜਿਹੜਾ ਲੋਕਾਂ ਨੂੰ ਪਤਾ ਲੱਗ ਜਾਏਗਾ।